ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਝਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਉਹਨਾਂ ਦਾ ਨਾਮ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਪਹੁੰਚੇ ਹਾਂ ਵੀਡੀਓ ਬਣਾਉਣ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤਿੰਨ ਨਗ ਮੱਝਾਂ ਦੇ ਵਿੱਚ ਹੋਣਗੇ ਤੇ ਤਿੰਨੇ ਮੱਝਾਂ ਜਿਹੜੀਆਂ ਸੂਈਆਂ ਸਵਾਈਆਂ ਹੋਣਗੀਆਂ ਜੀ। ਡਿਟੇਲ ਸਾਰੀ ਇਹਨਾਂ ਤਿੰਨਾਂ ਨਗਾਂ ਦੀ ਆਪਾਂ ਬਾਈ ਵਰਿਆਮ ਸਿੰਘ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਮੁੱਲ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ ਬਿਲਕੁਲ ਨਾਰਮਲ ਹੋਣਗੇ। ਡਿਟੇਲ ਆਪਾਂ ਇਹਨਾਂ ਪਸ਼ੂਆਂ ਦੀ ਸਾਰੀ ਵੀਰ ਦੇ ਕੋਲੋਂ ਪੁੱਛ ਰਹੇ ਨੇ, ਤੁਸੀਂ ਵੀਡੀਓ ਐਂਡ ਤੱਕ ਜਰੂਰ ਦੇਖਿਓ। ਤੇ ਵੀਰਾਂ ਨੂੰ ਬੇਨਤੀ ਆ, ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ। ਵੀਡੀਓ ਆਪਣੀ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਚੱਲਦੀ ਹੈ, ਉਸ ਚੈਨਲ ਤੇ ਵੀਡੀਓ ਜਰੂਰ ਵੇਖਿਆ ਕਰੋ, ਚੈਨਲ ਨੂੰ ਫੋਲੋ ਕਰਿਆ ਕਰੋ। ਉਹ ਵੀਰ ਨਾਲ ਗੱਲਬਾਤ ਕਰੀਏ, ਕਰਦੇ ਹਾਂ ਜੀ। ਹਾਂਜੀ, ਐਂਡ ਤੱਕ ਜਰੂਰ ਦੇਖਿਓ ਵੀਡੀਓ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਬਾਈ ਜੀ ਠੀਕ ਠਾਕ?
ਵਧੀਆ ਜੀ, ਚੜ੍ਹਦੀ ਕਲਾ ਜੀ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਵਧੀਆ ਵਧੀਆ ਜੀ। ਹੋਰ khehra dairy farm ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਇਹੋ ਰਿਕੁਐਸਟ ਬੇਨਤੀ ਕਰਦੇ ਹਾਂ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਫੋਲੋ ਕਰੋ।
ਹਾਂਜੀ, ਹਾਂਜੀ,
ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਕੋਈ ਭੈਣ ਭਰਾ ਜਿਹਨੇ ਕੋਈ ਡੰਗਰ ਲੈਣਾ ਨਾ, ਉਹਦੇ ਤੇ ਇੱਕ ਵੀਡੀਓ ਜ਼ਰੂਰ ਪੁੱਜਦੀ ਹੋ ਜੇ ਤੇ ਚਲੋ ਕਿਸੇ ਦਾ ਆਪਣਾ ਡੰਗਰ ਲੈ ਲਈ।
ਹਾਂਜੀ ਹਾਂਜੀ, ਉਹਦੇ ਤੱਕ ਵੀਡੀਓ ਪਹੁੰਚ ਜੂਗੀ। ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ
ਬਾਕੀ ਇਹੋ ਬੇਨਤੀ ਹੈ ਸ਼ੁਰੂ ਦੇ ਵਿੱਚ ਐਂਡ 'ਚ ਵੀ ਸਾਰੀ ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ, ਫਿਰ ਆਪਾਂ ਨੂੰ ਸਾਈ ਬਿਆਨ ਪਾਓ।
ਹਾਂਜੀ, ਠੀਕ ਹੈ ਜੀ,
ਘਰੇ ਆ ਕੇ ਤੇ ਆਪਦੀ ਤਸੱਲੀ ਕਰਕੇ ਜ਼ਰੂਰ ਕਰੋ।
ਠੀਕ ਹੈ ਜੀ।
ਹਾਂਜੀ ਹਾਂਜੀ।
ਅੱਛਾ ਵਰਿਆਮ ਭਾਜੀ, ਪਹਿਲਾਂ ਆਪਣਾ ਐਡਰੈਸ ਬੋਲ ਦਈਏ।
ਐਡਰੈਸ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ, ਨਾਮ ਜੇ ਪ੍ਰਤਾਪ ਸਿੰਘ ਸ਼ਾਹ ਤੇ ਫੋਨ ਨੰਬਰ ਜੇ 6284441127, 6284441127।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਅੱਜ ਆਪਣੇ ਕੋਲ ਟੋਟਲ ਤਿੰਨ ਆ ਗਿਆ।
ਤਿੰਨ ਨਾਲ ਹੀ ਆ ਜੀ ਭਾਜੀ, ਮਾਲ ਥੋੜਾ ਜਿਹਾ ਨਾ ਘੱਟ ਲੱਭਣ ਦੇ। ਕੱਲ ਆਪਣੇ ਤੋਂ 10 ਨਗ ਸੀ, ਵੀਡੀਓ ਤੇ ਆਪਾਂ ਕੱਲ ਹੀ ਬਣਾਉਣੀ ਸੀ ਤੇ ਕੱਲ ਥੋੜਾ ਜਿਹਾ ਨਾ ਫਿਰ ਸਾਈਆਂ ਸੂਈਆਂ ਆਈਆਂ ਬੰਦਿਆਂ ਦੀਆਂ ਤੇ ਬਾਅਦ ਮੁੜ ਕੇ ਤੇ ਚਲੋ ਕੋਈ ਗੱਲ ਨਹੀਂ, ਨਗ ਆਪਣੇ ਤੋਂ ਅਵੇਲੇਬਲ ਹਰ ਵਕਤ ਹੀ 8-10 ਹੁੰਦੇ ਆ।
ਹਾਂਜੀ, ਠੀਕ ਠੀਕ ਹੈ ਜੀ। ਤਿੰਨ ਚਾਰ, ਤਿੰਨ ਚਾਰ ਹਮੇਸ਼ਾ ਮੌਕੇ ਤੇ ਕਦੋਂ ਮਿਲੇ।
ਨਹੀਂ ਜੀ, 10 ਹੀ ਹੋਣਗੇ।
ਠੀਕ ਹੈ ਜੀ,
ਥੋੜਾ ਕੱਲ ਕੋਈ ਕੰਮ ਪੈ ਗਿਆ, ਅੱਜ ਵੀ ਥੋੜਾ ਕੰਮ ਆ ਕਿਤੇ ਇਲੈਕਸ਼ਨ ਲੁਕਸ਼ਨ ਚੱਲਣ ਦੀ ਤੁਹਾਨੂੰ ਪਤਾ, ਤੇ ਜਾਣਾ ਅੰਦਰ ਤੇ ਡੰਗਰ ਲੈ ਹੀ ਆ ਸਮਝੋ।
ਠੀਕ ਹੈ ਜੀ, ਠੀਕ ਹੈ ਜੀ,
ਅੱਜ ਜੇ ਤਿੰਨੇ ਭਲਕ ਨੂੰ ਹੋ ਹੀ ਜਾਣੇ 8-10 ਨਗਰ ਹਰ ਵਕਤ ਹੀ ਅਵੇਲੇਬਲ ਹੋਣਗੇ, ਜਦੋਂ ਮਰਜ਼ੀ ਕੋਈ ਭੈਣ ਭਰਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਅੱਛਾ ਵਰਿਆਮ, ਸ਼ੁਰੂ ਕਰ ਲਈਏ ਇਸ ਮੱਝ ਤੋਂ ਪਹਿਲਾਂ ਦੱਸੀਏ ਡਿਟੇਲ ਆਪਾਂ ਵੀਰਾਂ ਨੂੰ, ਇਹ ਸੂਆ ਕਿੰਨਵਾਂ ਸੂਈ?
ਇਹ ਭਾਜੀ ਸੂਆ ਹੈਗਾ ਜੇ ਦੂਜਾ, ਬਾਕੀ ਭੈਣ ਭਰਾਵਾਂ ਦੀ ਗਾੜੀ ਆ, ਕੋਈ ਤੀਜਾ ਲਾ ਲੇ, ਚੌਥਾ ਲਾ ਲੇ ਤੇ ਭਾਵੇਂ ਲਾ ਲੇ ਦਸਵਾਂ।
ਹਾਂਜੀ ਹਾਂਜੀ
ਸੂਈ ਨੂੰ ਹੋਏ ਜੇ ਕੋਈ 3.5 ਮਹੀਨੇ 4, ਬੱਚਾ ਨਹੀਂ ਹੈਗਾ, ਮਿਲਦੀ ਪਹਾੜੇ ਤੇ ਆ, ਸੂਈ ਦੂਜਾ ਬਣੀ ਵੀ ਆ ਮਹੀਨੇ ਖੰਡ ਦੀ, ਪਰ ਆਪਾਂ ਕੋਈ ਗਰੰਟੀ ਨਹੀਂ, ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ ਜੇ ਦੁੱਧ 8 ਜਾਂ 7 ਲਾ ਲੇ ਕੋਈ।
ਜੀ, ਠੀਕ ਹੈ ਜੀ। ਸੱਤ ਮੰਨ ਕੇ ਕੋਈ ਸੌਦਾ ਕਰ ਲਿਆ ਹੈ ਨਾ ਜੀ।
ਹਾਂਜੀ ਹਾਂਜੀ।
ਤੇ ਕਿੰਨਾ ਮੁੱਲ ਇਹਦਾ?
ਮੁੱਲ ਭਾਜੀ ਇਹਦਾ ਜਾਇਜ਼ ਆ ਬਿਲਕੁਲ, ਮੁੱਲ ਇਹਦੀ ਕਰਦੀ ਹੈ 60 ਚ ਪਹੁੰਚ।
ਹਾਂਜੀ, 60 'ਚ ਪਹੁੰਚ ਕਰ ਦਿਓ ਜੀ।
ਹਾਂਜੀ।
60 'ਚ ਕਰ ਦਿਓ। ਦੀਵਾਲੀ ਹੁਣ ਦੀਵਾਲੀ ਕਰਕੇ ਰੇਟ ਵਧਾ ਕੇ ਦੇਣੇ।
ਚਲੋ ਜੀ, ਇੱਕੋ ਗੱਲ ਜੀ, ਇੱਕੋ ਗੱਲ ਜੇ, 55 ਚ ਪਹੁੰਚ ਆ ਤੇ 52 ਦੀ ਦਵਾਂਗੇ।
ਅੱਛਾ ਜੀ, 55 'ਚ ਪਹੁੰਚ। ਅਜੇ ਵੀ ਗੁੰਜਾਇਸ਼ ਨਹੀਂ, ਸੂਤਰ ਜੇ ਨਹੀਂ ਆਇਆ ਜੀ।
ਨਹੀਂ ਨਹੀਂ, ਅਜੇ ਕਿ ਜੈਸ ਕੀ ਹੋਣੀ ਆ ਤੂੰ।
ਹੈਂ, ਅਜੇ ਗੁੰਜਾਇਸ਼ ਹੋ ਰਹੀ ਜੀ, ਕੱਢੀਏ ਗੁੰਜਾਇਸ਼ ਵੀ ਹੋਰ।
ਪੂਰੇ 50,000 ਤੇ ਪਹੁੰਚ।
ਵੇਖਿਆ ਅਗਲੇ ਕਨੇ।
ਗੱਡੀ ਆਪਦੀ ਲੈ 47,000 ਦੀ।
47,000।
ਹਾਂਜੀ ਹਾਂਜੀ।
ਲਓ ਜੀ, ਕਰੋ ਚੈੱਕ ਦੋਸਤੋ, 8 ਲੀਟਰ ਦੁੱਧ ਹੈਗਾ ਮੌਕੇ ਦਾ ਤੇ 7 ਲੀਟਰ ਵੀਰ ਕਹਿੰਦਾ ਮੰਨ ਕੇ ਕੋਈ ਵੀਰ ਭੈਣ ਭਰਾ ਸੌਦਾ ਕਰ ਲੇ। 50,000 ਦੇ ਵਿੱਚ 100 ਕਿਲੋਮੀਟਰ ਤੱਕ ਦੀ ਪਹੁੰਚ, ਤੇ ਜੇ ਕੋਈ ਵੀਰ ਗੱਡੀ ਲੈ ਕੇ ਆਊ ਆਪਣੀ ਫੇਰ ਉਹਨੂੰ ਮਿਲੂਗੀ ਜੀ 47,000 ਰੁਪਏ ਦੀ। ਕੱਦ ਕਾਠ ਚੈੱਕ ਕਰ ਲਓ ਮੈਂ ਤਾਂ। ਲਓ ਜੀ ਵੇਖੋ ਦੋਸਤੋ, ਪੂਰੇ ਵੱਡੇ ਢਾਂਚੇ ਦੀ ਹੈ। ਆ ਲਓ ਜੀ, ਕਰੋ ਜੀ ਚੈੱਕ। ਰੇਟ ਵੀ ਦੋਸਤੋ ਨਾਰਮਲ, ਕੱਦ ਕਾਠ ਮੈਂ ਤਾਂ ਪੂਰਾ, 1 ਮਹੀਨਾ ਟੀਕਾ ਲੱਗੇ ਨੂੰ ਹੋ ਗਿਆ ਜੀ ਅੱਗੇ।
ਚਲੋ ਜੀ, ਗਾੜੀ ਤੇ ਅਗਲੇ ਦੀ ਕਿਸਮਤ ਹੈ।
ਹਾਂਜੀ ਹਾਂਜੀ। ਲਿਆਓ ਜੀ, ਇਹਨੂੰ ਅੱਗੇ ਵਰਿਆਮ ਭਾਜੀ 2 ਨੰਬਰ ਦੀ ਦੱਸੀਏ ਡਿਟੇਲ ਆਪਾਂ।
ਗਾੜੀ ਭਾਜੀ ਵੱਡੀ ਮੱਝ ਜੇ ਤੇ ਮਗਰਲੇ ਥਾਂ ਦੀ ਤੱਲੜ ਜੀ।
ਮਗਰਲੇ ਥਾਂ ਦੀ ਤਿਲ ਆ।
ਦੁੱਧ 7 ਲੀਟਰ ਦੇ।
ਹਾਂਜੀ।
ਸੂਈ ਨੂੰ ਕੋਈ 3.5 4 ਮਹੀਨੇ ਹੋਏ ਆ ਤੇ ਉਹਨਾਂ ਦੇ ਕਹਿਣ ਮੁਤਾਬਕ ਕੋਈ ਬਣੀ ਵੀ ਆ ਕੋਈ 1.5 ਕੁ ਮਹੀਨੇ।
1.5 ਮਹੀਨੇ ਦੀ ਬਣੀ ਹੈ ਜੀ।
ਪਰ ਆਪਾਂ ਕੋਈ ਗਾਰੰਟੀ ਨਹੀਂ, ਆਪਾਂ ਦੁੱਧ, ਹਾਂਜੀ ਹਾਂਜੀ, ਦੁੱਧ ਦੇ ਹਿਸਾਬ ਨਾਲ ਦੇਣੀ ਹੈ ਜੀ ਆਪਾਂ।
7 ਕਿਲੋ ਦੁੱਧ ਤਿਆਰ ਹੈ ਜੀ। ਠੀਕ ਹੈ ਜੀ। ਕਿੰਨਾ ਮੁੱਲ ਹੈ ਜੀ ਇਹਦਾ?
ਹਾਂਜੀ ਹਾਂਜੀ। ਮੁੱਲ ਭਾਜੀ ਬਿਲਕੁਲ ਛੋਟਾ ਜਿਹਾ ਭਾਅ ਜੀ।
ਹਾਂਜੀ।
55 ਚ ਪਹੁੰਚ ਜਾਂਦੀ ਹੈ ਜੀ, 52 ਦੀ।
55 ਚ ਪਹੁੰਚਦੇ, 52 ਦੇ ਉਦਾਂ ਤੇ ਜੇ ਉਹ ਹੈਗੀ ਕੋਈ ਮਾਨਤਾਨ ਹੈਗਾ ਤੇ ਵੇਖ ਲਓ, ਕਰ ਲਓ।
ਪੂਰੇ 53 ਚ ਪਹੁੰਚ ਜੇ, ਗੱਡੀ ਆਪਦੀ ਲੈ ਆਵੇ ਪੂਰੇ 50,000 ਦੀ।
ਪੂਰੇ 50,000 ਦੀ।
ਹਾਂਜੀ।
ਠੀਕ ਹੈ ਜੀ। 7 ਕਿਲੋ ਦੁੱਧ, ਮਗਰਲੇ ਥਾਂ ਦੀ ਤਿਲ, ਕੋਈ ਮਹੀਨੇ ਤੋਂ 1.5 ਮਹੀਨੇ ਦਾ ਟਾਈਮ ਹੋ ਗਿਆ ਟੀਕਾ ਲੱਗੇ ਨੂੰ।
ਡੇਢ ਕੁ ਮਹੀਨਾ ਆ ਜੀ, ਡੇਢ ਮਹੀਨੇ ਦੇ ਸ਼ੱਕ ਚ ਵੀ ਆ ਪਰ ਆਪਾਂ।
ਹਾਲੋ ਜੀ, ਕਰ ਲਓ ਚਾਹੇ। ਕੱਦ ਕਾਠ ਮੈਂ ਦਾ ਪੂਰਾ ਫੁੱਲ ਹੈ ਵੀ, ਬੋਡੀ weight ਵੱਡੇ ਕੱਦ ਕਾਠ ਦੀ ਜੇ। ਹਾਲੋ ਜੀ, ਵੇਖੋ ਜੀ, 53,000 ਰੁਪਏ ਚ ਪਹੁੰਚ।
ਹਾਂਜੀ
ਜੇ ਕੋਈ ਵੀਰ ਲੈ ਆਵੇ ਗੱਡੀ ਆਪਣੀ ਫੇਰ 50,000 ਰੁਪਏ ਦੇ ਵਿੱਚ।
ਹਾਂਜੀ।
ਆਹ ਲਓ ਜੀ, ਵੇਖ ਲਓ ਜੀ। ਲੈ ਜਾਓ ਜੀ ਅਗਲੇ ਪਾਸੇ, ਲੈ ਜਾਓ ਅਗਲੇ ਪਾਸੇ। ਆਹ ਲਓ ਜੀ, ਵੇਖੋ ਜੀ ਕੱਦ ਕਾਠ ਮੈਂ ਦਾ, ਅਡਰ ਕੁਆਲਿਟੀ ਹੈ ਬਹੁਤ ਸੋਹਣੀ ਤਿਆਰ ਹੈ। ਲਓ ਜੀ, ਕਰੋ ਚੈੱਕ ਜੀ। ਆਓ ਜੀ, 3 ਨੰਬਰ ਤੇ ਤੁਸੀਂ।
ਗਾੜੀ ਭਾਜੀ ਵੱਡੀ ਮੱਝ, ਦੁੱਧ ਹੈਗਾ ਜੇ ਮਹੀਂ ਥੱਲੇ 8 ਕੋ 7 ਲਾ ਲਈ।
ਹਾਂਜੀ, 8 ਲੀਟਰ ਦੁੱਧ ਤਿਆਰ, 7 ਮੰਨ ਕੇ ਸੌਦਾ ਕਰ ਲਏ ਕੋਈ, ਹੈ ਨਾ ਜੀ?
ਹਾਂਜੀ, ਸੂਈ ਨੂੰ 3.5 4 ਮਹੀਨੇ, ਮਗਰ ਕੱਟੀ ਸੀ ਤੇ ਬੰਦੇ ਮੁੜ ਕੇ ਕੱਟੀ ਤੋਂ ਮੁਕਰ ਗਿਆ, ਤਾਂ ਨਹੀਂ ਲਈ।
ਅੱਛਾ, ਕੱਟੀ ਦਿੱਤੀ ਨਹੀਂ ਹੈ ਨਾ?
ਹਾਂਜੀ, ਬਾਕੀ ਹੈਗੀ ਸੀਲਸ ਲਾਗੇ ਤੇ ਮੱਝ
ਠੀਕ ਹੈ ਜੀ, ਆਪਣੇ ਕੋਲ ਹੁਣ ਭਾੜੇ ਤੇ ਮਿਲਦੀ ਹੈ। ਦੋਸਤੋ, ਇਹਦਾ ਆ ਪਿੱਠ ਪੁੜਾ ਵੇਖੋ ਜੀ,
ਹੈਗੀ ਵੀ ਵੱਡੀ ਜੀ ਬਾਕੀ।
ਦੇਖੋ ਜੀ, ਕਰੋ ਚੈੱਕ ਇਹਦਾ ਪਿੱਠ ਪੁੜਾ, ਸਾਰੀਆਂ ਮੱਝਾਂ।
ਤੇ ਭਾਜੀ ਸੂਈ ਨੂੰ 3.5 4 ਮਹੀਨੇ ਅਜੇ ਬੱਚਾ ਹੈਗਾ ਸੀ, ਦਿੱਤਾ ਨਹੀਂ ਉਹਨਾਂ।
ਹਾਂਜੀ,
ਤੇ ਕੋਈ 1.5 ਕੁ ਮਹੀਨੇ ਦੇ ਸ਼ੱਕ ਦੇ ਘੇਰੇ 'ਚ ਵੀ ਹੈਗੀ ਆ,
ਅੱਛਾ ਜੀ, ਠੀਕ ਹੈ ਜੀ।
1.5 ਕੁ ਮਹੀਨਾ ਬਣੀ ਨੂੰ ਹੋਇਆ।
8 ਕਿਲੋ ਦੁੱਧ 7 ਮੰਨ ਕੇ ਕੋਈ ਭੈਣ ਭਰਾ।
ਬਾਕੀ ਚਲੋ ਆਪਾਂ ਦੁੱਧ ਦੇ ਹਿਸਾਬ ਨਾਲ ਦੇ ਦਿੰਦੇ।
ਹਾਂਜੀ, ਠੀਕ ਹੈ।
ਹਾਂਜੀ,
ਕਿੰਨਾ ਕੁ ਮੁੱਲ ਕਰਨਾ ਵਾ?
ਮੁੱਲ ਭਾਈ ਛੋਟਾ ਜਿਹਾ ਭਾਅ ਜੀ, 63 ਚ ਪਹੁੰਚ 60 ਦੀ ਦੇ ਦਈਏ।
63 ਚ ਪਹੁੰਚ। ਹੁਣ ਮਾਨਤਾਨ ਕਰੋ, ਕਿੰਨਾ ਕਰ ਸਕਦੇ?
60 ਚ ਪਹੁੰਚ 57 ਦੀ ਦੇ ਦਈਏ,
60 ਦੇ ਵਿੱਚ ਪਹੁੰਚ ਹੈਗੀ ਕੋਈ ਗੁੰਜਾਇਸ਼ ਵੇਖ ਲਓ ਜੀ, ਮੇਰੀ ਉਹਦੀ ਗੁੰਜਾਇਸ਼।
58 ਚ ਪਹੁੰਚ 55 ਦੀ ਪੂਰੇ ਦੀ ਦਾਂਗੇ।
ਠੀਕ ਹੈ, ਲਓ ਜੀ, ਆਹ ਕਰੋ ਚੈੱਕ ਜੀ, 58,000 ਦੇ ਵਿੱਚ 100 ਕਿਲੋਮੀਟਰ ਤੱਕ ਦੀ ਪਹੁੰਚ। ਜੇ ਕੋਈ ਵੀਰ ਗੱਡੀ ਲੈ ਆਊਗਾ ਆਪਣੀ, ਫੇਰ ਮਿਲਣੀ ਜੇ 55,000 ਰੁਪਏ ਦੀ। ਮੈਂ ਵੱਡਾ ਕੱਦ ਕਾਠ, ਵੱਡਾ ਢਾਂਚਾ, ਪਿੱਠ ਪੁੜੇ ਦੀ ਚੌੜਾਈ ਬਹੁਤ ਸੋਹਣੀ, ਥਣਾਂ ਦੀ ਕੁਆਲਿਟੀ ਜਿਹੜੀ ਬਹੁਤ ਵਧੀਆ। ਆਹ ਕਰੋ ਚੈੱਕ ਥਣਾਂ ਦੀ ਕੁਆਲਿਟੀ, ਚਾਰੇ ਥਣ ਨਿਖੜਵੇਂ ਗੈਪ ਲੱਗੇ।
ਬਾਕੀ ਭਾਜੀ ਆਵੇ ਨਾ ਸੀਲ ਵਿਖਾਉਣੀ ਆਪਾਂ, ਇਦਾਂ ਹੀ ਰਸਾ ਸੁੱਟ ਦਾਂਗੇ, ਜੇ ਮੈਂ ਹਿਲਦੀ ਤੇ ਰੁਪਈਏ ਨਹੀਂ ਲੈਣੇ।
ਅੱਛਾ ਜੀ, ਲਓ ਜੀ, ਕਰੋ ਜੀ ਚੈੱਕ। ਵੇਖੋ ਜੀ, ਬਾਈ ਕਹਿੰਦਾ ਵੀ ਪੂਰੀ ਸੀਲਸ ਲੱਗ ਗਿਆ।
ਮੈਂ ਤੁਹਾਨੂੰ ਦੱਸਦਾ, ਇਦਾਂ ਹੀ ਮੈਂ ਰਸਾ ਸੁੱਟ ਦਿੰਦਾ, ਭਾਵੇਂ ਜਿੱਦਾਂ ਕਈਆਂ ਘੋੜੀਆਂ ਗਜਾਈਆਂ ਹੁੰਦੀਆਂ ਨਾ, ਜਾਂ ਬੱਚੇ ਛੋਟੇ ਗਜਾਏ ਹੁੰਦੇ ਆ, ਵੀ ਜਿੱਦਾਂ ਮਰਜ਼ੀ ਹੱਥ ਫੇਰੀ ਜਾਈਦਾ, ਹਿਲਦਾ ਨਹੀਂ ਡੰਗਰ।
ਆ ਲਓ ਜੀ, ਹਾਂ ਲਓ ਜੀ, ਆ ਲਓ ਜੀ,
ਇਹ ਹਿਸਾਬ ਜੇ ਵੇਖਿਓ ਨੇ ਖੋਇਆ ਆਦਾ ਪੀ
ਲਓ ਜੀ, ਵੇਖ ਲਓ ਦੋਸਤੋ, ਐਨ ਪੂਛ ਚੁੱਕ ਕੇ ਮਸਤ ਹੋ ਗਈ ਜੀ। ਲਓ ਜੀ, ਆ ਲਓ ਜੀ, ਆ ਦੋਸਤੋ ਵੇਖੋ, ਕਰੋ ਚੈੱਕ।
ਲੋ
ਲਓ ਜੀ, ਆ ਜੀ, ਆਹ ਚੀਜ਼ ਕਿੱਥੋਂ ਲਿਆਈ ਜੀ?
ਭਾਜੀ, ਆਪਾਂ ਕਿਹੜੀ ਘਰੇ ਬਣਾਈ।
ਵੇਖੋ ਜੀ,
ਪਹਿਲੀ ਗੱਲ 10,000 ਤੇ ਇਸੇ ਚੀਜ਼ ਦਾ ਹੀ ਮੁੱਲ ਆ।
ਲਓ ਜੀ, ਵੇਖੋ,
ਲਓ
ਮੈਂ ਕਹਿੰਦਾ ਵੇਖੋ ਸ਼ਾਹ ਜੀ,
ਇਸ ਚੀਜ਼ ਦਾ ਭਾਜੀ ਸੀਲ ਸਲੱਗ ਡੰਗਰ ਦਾ 10,000 ਰੁਪਇਆ ਵੱਧ ਆ,
ਲਓ ਜੀ, ਵੇਖੋ ਜੀ, ਜਿੱਦਾਂ ਮਰਜ਼ੀ ਬੈਠੇ ਰਹੋ, ਕੋਈ ਪਰਵਾਹ ਨਹੀਂ।
ਪਰ ਆਪਾਂ ਜੋ ਆਸਤਾ 58,000 ਦੇ ਵਿੱਚ ਪਹੁੰਚ, ਗੱਡੀ ਆਪਦੀ ਲੈ ਆਵੇ 55,000।
ਵੇਖੋ ਦੋਸਤੋ ਸੀਲੀਆਂ।
ਦੇਖੋ ਭਾਜੀ, ਆਪਾਂ ਕਿਹੜੀ ਵੀ ਇਹ ਕਿਤੇ ਘਰ ਦੀ ਸਾਂਭੀ ਆ, ਇਹ ਤੇ ਕਈ ਡੰਗਰ ਰੰਗ ਨਹੀਂ।
ਹਾਂਜੀ ਹਾਂਜੀ, ਆਹ ਵੇਖੋ ਜੀ, ਕਰੋ ਜੀ ਚੈੱਕ। ਹਾਂਜੀ, ਆਹ ਲਓ ਜੀ, ਵੇਖੋ ਦੋਸਤੋ, ਕਰੋ ਚੈੱਕ ਜੀ, ਆਹ ਸੀਲ ਸਲੱਗ ਵੇਖੋ, ਐ ਪੂਛ ਚੁੱਕ ਕੇ ਖਲੋ ਗਈ। ਵੇਖੋ, ਲਓ ਜੀ,
ਇਦਾਂ ਹੀ ਭਾਈ ਚੋਣ ਲੱਗਿਆ ਨੇ ਮਾੜਾ ਪਹਾੜਾ ਗਾੜੀ ਪਾਉਣਾ, ਸਿਰਫ ਪਹਾੜੇ ਦਾ ਨਾਂ ਹੀ ਆ।
ਠੀਕ ਹੈ ਜੀ। ਇਹ ਮੇਰੇ ਹਿਸਾਬ ਨਾਲ ਜਿਹੋ ਜਿਹੇ ਲੱਛਣ ਬਹਿ ਜੂਗੀ, ਹੈਨਾ?
ਹਾਂਜੀ ਹਾਂਜੀ।
ਲਓ ਜੀ,
ਨਹੀਂ ਆਹ ਵੇਖੋ ਪੂਛ ਚੁੱਕਣ ਲੱਗ ਪਈ ਆ ਇੱਧਰ ਦੇਖੋ।
ਲਓ ਜੀ, ਵੇਖ ਲਓ, ਕਰੋ ਜੀ ਚੈੱਕ। ਲਓ ਜੀ।
ਹਾਂ, ਇਹ ਤੇ ਇਦਾਂ ਵਾ ਵੀ ਚਲੋ ਜਿਹਨੇ ਭੈਣ ਨੇ ਵੀ ਘਰੇ ਚੋਣੀ ਆ ਨਾ ਰੱਖਣੀ, ਇਹ ਚੀਜ਼ ਦਾ ਵਾਧਾ ਏ।
ਹਾਂਜੀ ਹਾਂਜੀ ਹਾਂ, ਸੀਲ ਸਲਾ ਗਿਆ ਜੀ ਪੂਰੀ, ਵੇਖੋ ਜੀ।
ਹਾਂਜੀ ਹਾਂਜੀ। ਬਾਕੀ ਪਲੀ ਸਾਂਭੀ ਆ।
ਲੈ ਜਾਓ ਜੀ।
ਹਾਂਜੀ।
ਦੋਸਤੋ, ਮੁੱਲ ਵੀ ਨਿਗਾਹ ਜਿਹਾ 58,000 ਦੇ ਵਿੱਚ ਪਹੁੰਚ।
ਗੱਡੀ ਆਪਦੀ ਲੈ ਵੇ 55 ਦੀ।
ਗੱਡੀ ਕੋਈ ਆਪਣੀ ਵੀਰ ਲੈ ਆਵੇ ਤੇ ਫੇਰ ਮਿਲਣੀ ਜੇ 55,000 ਰੁਪਏ ਦੀ। ਕੱਦ ਕਾਠ ਦੋਸਤੋ ਮੈਂਹ ਦਾ ਵੇਖੋ ਤੇ ਸੀਲ ਸਲਾ ਕੇ ਵੇਖੋ, ਪੂਰੀ ਐਨ ਗਾਂ ਵਰਗੀ ਮਸਤ।
ਹਾਂਜੀ ਹਾਂਜੀ। ਇਹ ਨਹੀਂ ਵੀ ਘਰੇ ਆ, ਭਾਵੇਂ ਬਾਹਰ ਕੱਢ ਕੇ ਜਿੱਦਾਂ ਮਰਜ਼ੀ ਖਿਲਾਰ ਲਓ ਜਿੱਥੇ ਮਰਜ਼ੀ।
ਲਓ ਜੀ ਦੋਸਤੋ, ਐਸ਼ਾ ਇਦਾਂ ਹੀ ਕਰਦੀ ਹੈ।
ਹਾਂਜੀ, ਉਹਦੀ ਗੱਲ ਆਪਾਂ ਕੱਢ ਕੇ ਵਿਖਾ ਦਿੰਦੇ ਆ।
ਠੀਕ ਹੈ, ਲੈ ਆ ਲਓ ਜੀ, ਲਓ ਜੀ, ਵੇਖ ਲਓ ਦੋਸਤੋ, ਐ ਪੂਛ ਚੁੱਕੀ ਖਲੋ ਗਈ। ਲਓ ਜੀ, ਬਹੁਤ ਵਧੀਆ ਸੀਲ ਸਲਾ ਗਿਆ ਜੀ। ਬਾਕੀ ਦੋਸਤੋ ਜਿਹੜਾ ਥਣ ਆ ਵੇਖੋ ਜੀ। ਲਓ ਜੀ, ਮੋੜੋ ਜੀ, ਲੈ ਜੀ।
ਏਡੀ ਸੀਲ ਮੈਂ ਭਾਜੀ ਮਿਲਦੀ ਨਹੀਂ।
ਹਾਂਜੀ ਹਾਂਜੀ, ਇਹ ਗੱਲ।
ਇਹਨੂੰ ਪਤਾ ਹੀ ਨਹੀਂ ਵੀ ਮੈਂ ਦੂਜੇ ਥਾਂ ਹੀ ਆ।
ਹਾਂ ਲਓ ਜੀ, ਕਰੋ ਚੈੱਕ ਜੀ। ਨਾਰਮਲ ਦੋਸਤੋ, ਬਿਲਕੁਲ ਰੇਟ ਨਾਰਮਲ। ਕੱਦ ਕਾਠ ਮੈਂਹ ਦਾ ਵੱਡਾ।
ਮੈਂ ਤੁਹਾਨੂੰ ਆਖਦਾ ਵੀ ਜੇ ਅਗਲੇ ਘਰੇ ਜਾ ਕੇ ਵੀ ਅਗਲੇ ਲੱਤ ਪੁੱਟ ਜੇ ਨਾ ਮੱਝ, ਤਾਂ ਮੈਂ ਰੁਪਈਆ ਨਹੀਂ ਲੈਣਾ।
ਠੀਕ ਹੈ ਜੀ, ਓਕੇ ਜੀ।
ਹਾਂਜੀ
ਤਿੰਨ ਪਸ਼ੂ ਵਿਖਾਏ, ਤਿੰਨੇ ਪਸ਼ੂ ਸੂਏ ਸਵਾਏ।
ਹਾਂਜੀ ਹਾਂਜੀ।
ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਜ਼ਰੂਰ ਕਰੋ, ਤੁਹਾਡਾ ਹੱਕ ਬਣਦਾ।
ਬਾਕੀ ਇੱਕ ਗੱਲ ਜੇ ਵੀ ਮੈਂ ਨਾ ਡੋਕੇ ਪਾਉਂਦੀ ਆ ਇਹ ਤੇ ਡੰਗਰ, ਇਹ ਮੈਂ ਮੇਰੇ ਹਿਸਾਬ ਨਾਲ 100% ਮੈਂ ਗੱਭਣ ਨਿਕਲਣੀ।
ਅੱਛਾ ਜੀ, ਠੀਕ ਹੈ ਜੀ। ਗੱਭਣ ਨਿਕਲੋ ਹੈ ਨਾ?
ਹਾਂਜੀ ਹਾਂਜੀ ਹਾਂ ਹਾਂਜੀ ਹਾਂ।
ਠੀਕ ਹੈ। ਜਾਂ ਪਸ਼ੂ ਗੱਭਣ ਡੋਕੇ ਪਾਉਂਦਾ ਜਾਂ ਫਿਰ ਬੋਲਿਆ ਪਸ਼ੂ ਤਾਂ ਡੋਕੇ ਪਾਉਂਦਾ ਨਾ।
ਨਹੀਂ ਬੋਲੀ ਹੁੰਦੀ ਤੇ ਇਹਨੇ ਕੋ ਮਾਰਨਾ ਹੈ ਮੰਨ ਲਓ, ਕੱਖ ਨਹੀਂ ਮਾਰਿਆ ਇਹਨੇ ਪੰਜ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ ਹਾਂਜੀ ਹਾਂਜੀ। ਬਾਕੀ ਚਲੋ ਆਪਣੇ ਭੈਣ ਭਰਾ ਜਿਹੜੇ ਵੇਖਣ ਦੇ ਆਪਣੇ ਨਾਲੋਂ ਸਿਆਣੇ ਜ਼ਿਆਦੇ, ਅਗਲਾ ਆਪਦਾ ਵੇਖ ਲਈ।
ਠੀਕ ਹੈ ਜੀ। ਐਡਰੈਸ ਦੋਸਤੋ ਇੱਕ ਵਾਰੀ ਦਾ ਫੇਰ ਬੋਲ ਦੇਣਾ, ਪਿੰਡ ਝਾਮਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਜੀ ਦਾ ਨਾਮ ਪ੍ਰਤਾਪ ਸਿੰਘ ਸ਼ਾਹ। ਫੋਨ ਨੰਬਰ ਇੱਕ ਵਾਰੀ ਫੇਰ ਬੋਲ ਦਿਓ।
ਨੰਬਰ ਜੀ 6284414127, 6284414127।
ਹਾਂਜੀ, ਠੀਕ ਹੈ ਜੀ,
ਨਾਮ ਪ੍ਰਤਾਪ ਸਿੰਘ ਸ਼ਾਹ, ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਠੀਕ ਹੈ ਜੀ।
ਹੱਥ ਜੋੜ ਕੇ ਇਹ ਭੈਣ ਭਰਾਵਾਂ ਅਗਾੜੀ ਬੇਨਤੀ ਏ ਵੀ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੀਕਰ ਵੇਖੋ, ਫਿਰ ਆਪਾਂ ਨੂੰ ਸਾਈ ਬਿਆਨਾ ਪਾਓ ਤੇ ਘਰੇ ਆ ਕੇ ਆਪਦੀ ਤਸੱਲੀ ਕਰੋ।
ਹਾਂਜੀ, ਠੀਕ ਹੈ ਜੀ।
ਤੇ ਭਾਜੀ ਜਦੋਂ ਵੀ ਕਿਸੇ ਭੈਣ ਭਰਾ ਨੇ ਆਉਣਾ, ਫੋਨ ਜ਼ਰੂਰ ਕਰੋ, ਫੋਨ ਕਰਕੇ ਆਓ।
ਤਸੱਲੀ ਗੱਲ ਹੈ ਨਾ।
ਜੇ ਡੰਗਰ ਵਿਕ ਜਾਂਦਾ ਗਾੜੀ ਫਿਰ ਆਪਣੇ ਮਨ ਨੂੰ ਦੁੱਖ ਲੱਗਦਾ ਅਗਲਾ ਜੋ ਇੱਥੋਂ ਹੋ ਕੇ ਮਰ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਗੱਲ ਠੀਕ ਹੈ।
ਹਾਂਜੀ ਹਾਂਜੀ। ਤੇ ਬਾਕੀ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਕੋਈ ਗੱਲ ਨੀ।
ਧੰਨਵਾਦ ਜੀ।